ਗੱਲ ਕਰਦੇ ਹਾਂ ਕਾਂਗਰਸ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ RajaWarring ਦੀ, ਜੋ ਕਿ ਅਕਸਰ ਹੀ ਆਪਣੀਆਂ ਵਿਵਾਦਿਤ ਟਿੱਪਣੀਆਂ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਆ, ਤੇ ਇੱਕ ਵਾਰੀ ਮੁੜ ਤੋਂ ਵਿਵਾਦਿਤ ਬਿਆਨ ਅਮਰਿੰਦਰ ਸਿੰਘ RajaWarring ਦੇ ਵੱਲੋਂ ਦੇ ਦਿੱਤਾ ਗਿਆ। ਜੀ ਹਾਂ, ਅਮਰਿੰਦਰ ਸਿੰਘ RajaWarring ਦੇ ਵੱਲੋਂ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਜੋ ਕਿ ਵਿਵਾਦਿਤ ਬਿਆਨ ਦਿੱਤਾ ਗਿਆ, ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਸਾਬਕਾ ਗ੍ਰਹਿ ਮੰਤਰੀ ButaSingh, ਜਿਨ੍ਹਾਂ ਦੇ ਬਾਰੇ ਉਹਨਾਂ ਨੇ ਜਾਤੀ ਸੂਚਕ ਸ਼ਬਦ ਬੋਲੇ, ਤਾਂ ਅਮਰਿੰਦਰ ਸਿੰਘ RajaWarring ਆਪਣੇ ਬਿਆਨਾਂ ਕਰਕੇ ਇੱਕ ਵਾਰੀ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ। ਤਾਂ ButaSingh ਦੀ ਜਾਤ ਤੇ ਰੰਗ ਦੇ ਬਾਰੇ ਭੱਦੀ ਟਿੱਪਣੀ ਜੋ ਕਿ ਅਮਰਿੰਦਰ ਸਿੰਘ RajaWarring ਦੇ ਵੱਲੋਂ ਕੀਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਬਿਆਨ ਤੋਂ ਬਾਅਦ ਅਕਾਲੀ ਆਗੂ ਗੁਲਜ਼ਾਰ ਸਿੰਘ ਰਣੀਕੇ ਨੇ ਵੜਿੰਗ ਨੂੰ ਘੇਰਿਆ। ਸ਼ਬਦੀ ਹਮਲੇ ਜੋ ਕਿ ਗੁਲਜ਼ਾਰ ਸਿੰਘ ਰਣੀਕੇ ਦੇ ਵੱਲੋਂ ਕੀਤੇ ਗਏ, ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ RajaWarring ਜੋ ਕਿ ਸਮੁੱਚੇ ਭਾਈਚਾਰੇ ਤੋਂ ਮਾਫੀ ਮੰਗਣ, ਸਮੁੱਚਾ ਸਮਾਜ ਵੜਿੰਗ ਦਾ ਬਾਈਕਾਟ ਕਰੇ। ਤਾਂ ਤਰਨਤਾਰਨ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਸੀ ਅਮਰਿੰਦਰ ਸਿੰਘ RajaWarring, ਜਿਸ ਵਕਤ ਉਹਨਾਂ ਦੇ ਵੱਲੋਂ ਵਿਵਾਦਿਤ ਟਿੱਪਣੀ ਕੀਤੀ ਗਈ ਹੈ।
ਸੁਣਿਆ ButaSingh ਦਾ? ਇੱਕ ButaSingh ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ।
ਕੁਝ ਦਿਨ ਪਹਿਲਾਂ ਵੜਿੰਗ ਸਾਹਿਬ ਨੇ ਇੱਕ ਵੀਡੀਓ ਉਹ ਮੈਂ ਸੁਣੀ ਆ ਤੇ ਸਾਹਿਬ ButaSingh ਦਾ ਹੋਮ ਮਿਨਿਸਟਰ ਜਿਹੜੇ ਦੇਸ਼ ਦੇ ਰਹਿ ਚੁੱਕੇ, ਉਹਦਾ ਮਜ਼ਾਕ ਬਹੁਤ ਕੋਝੇ ਹਰਕਤਾਂ ਨਾਲ, ਸ਼ਬਦਾਂ ਨਾਲ ਉਹਨਾਂ ਕੀਤਾ। ਤੇ ਮੈਂ ਸਮਝਦਾ ਇਹ ਉਹਨਾਂ ਦਾ ਮਜ਼ਾਕ ਨਹੀਂ ਹੈ, ਸਮੁੱਚੇ ਸਾਡੇ ਸਮਾਜ ਦਾ, ਗਰੀਬ ਭਾਈਚਾਰੇ ਦਾ, ਕਿ ਜਿਹੜਾ ਉਹਨਾਂ ਨੂੰ ਕਹਿਤਾ ਕਿ ਉਹ ਪੱਠੇ ਪਾਉਣ ਵਾਲੇ ਸੀ, ਰੰਗ ਦੇ ਕਾਲੇ ਸੀ। ਤੇ ਮੈਂ ਸਮਝਦਾ ਕਿ ਉਹ ਰੰਗ ਦੇ ਤੇ ਕੀ ਕਾਲੇ ਸੀ, ਇਹ ਇਹਨਾਂ ਦੇ ਦਿਲ ਕਾਲੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰ ਰਹੇ ਆ ਕਾਂਗਰਸ ਵਾਲੇ। ਤੇ ਮੈਂ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਪਛਾਣੀਏ। ਇਹ ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੇ ਗਰੀਬਾਂ ਨਾਲ ਧਰੋਹ ਕਰਦੀ ਆ ਰਹੀ ਕਰਦੀ, ਅੱਜ ਉਹ ਗੱਲਾਂ ਸਾਹਮਣੇ ਆ ਰਹੀਆਂ। ਉਹ ਵੇਖ ਕੇ ਵੀ ਨਹੀਂ ਸਿਖਾ ਰਹੇ ਆਪਣੇ ਲੀਡਰਾਂ ਨੂੰ ਜਾਂ ਆਪਣੇ ਜਿਹੜੇ ਸਮਾਜ ਦੇ ਅਫਸਰ ਨੇ। ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਦਾ ਬਾਈਕਾਟ ਸਾਰਾ ਸਮੁੱਚਾ ਸਮਾਜ ਕਰੇ ਔਰ ਜਿੰਨਾ ਚਿਰ ਇਹ ਮਾਫੀ ਨਹੀਂ ਮੰਗ ਜਾਂ ਮੰਗ ਲੈਂਦੇ, ਖਾਸ ਕਰਕੇ ਜਿੱਥੇ ਜਿਹਨੇ ਵੀਡੀਓ ਰਿਲੀਜ਼ ਕੀਤੀ ਆ, ਉਹ ਸਮਾਜ ਵਾਲੇ ਸਾਰੇ ਬਾਈਕਾਟ ਕਰਨ ਤੇ ਇਹ ਮਾਫੀ ਮੰਗੇ, ਓਨਾ ਚਿਰ ਇਹਦਾ ਮਤਲਬ ਬਾਈਕ ਜਿੱਥੇ ਵੀ ਕਿਤੇ ਮਿਲਦਾ ਉਹਦਾ ਘਿਰਾਓ ਵੀ ਕੀਤਾ ਜਾਵੇ। ਇਹ ਸਮੁੱਚੇ ਸਮਾਜ ਦਾ ਸਿਰ ਨਿਵਾਂ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ, ਸਮੁੱਚੀ ਕਮਿਊਨਿਟੀ ਦਾ ਇਹਨਾਂ ਨੇ ਸੋਚ ਮਤਲਬ ਸੋਚ ਨੂੰ ਮਤਲਬ ਠੇਸ ਪਹੁੰਚਾਈ ਆ।